ਅੱਜਕੱਲ੍ਹ ਹਰ ਕੋਈ ਵਿਦੇਸ਼ ਜਾਣਾ ਚਾਹੁੰਦਾ ਹੈ, ਵਿਦੇਸ਼ ਸੈਟਲ ਹੋਣਾ ਚਾਹੁੰਦਾ ਹੈ। ਸੈਟਲ ਨਹੀਂ ਤਾਂ ਘੱਟੋ ਘੱਟ ਘੁੰਮਣ ਫਿਰਨ ਲਈ ਜ਼ਰੂਰ ਜਾਣਾ ਚਾਹੁੰਦਾ ਹੈ। ਪਰ ਸਭ ਤੋਂ ਵੱਡੀ ਸਮੱਸਿਆ ਵਿਦੇਸ਼ ਜਾਣ ਦੇ ਵਿੱਚ ਆਉਂਦੀ ਹੈ ਵੀਜ਼ਾ ਦੀ। ਕਈ ਵਾਰ ਵੀਜ਼ਾ ਰਿਜੈਕਟ ਹੋ ਜਾਂਦਾ ਹੈ, ਰਿਫਿਊਜ਼ ਹੋ ਜਾਂਦਾ ਹੈ, ਜਿਸ ਤੋਂ ਬਾਅਦ ਜਿਹੜੇ ਟੂਰਿਸਟ ਹੁੰਦੇ ਨੇ ਉਹ ਕਾਫੀ ਮਾਯੂਸ ਹੋ ਜਾਂਦੇ ਨੇ, ਨਾਰਾਜ਼ ਹੋ ਜਾਂਦੇ ਨੇ। ਪਰ ਹੁਣ ਜੇਕਰ ਤੁਹਾਨੂੰ ਬਿਨਾਂ ਵੀਜ਼ੇ ਤੋਂ ਕਿਸੇ ਦੇਸ਼ ਦੇ ਵਿੱਚ ਜਾਣ ਦੀ ਇਜਾਜ਼ਤ ਮਿਲੇ ਤਾਂ ਤੁਹਾਡਾ ਰਿਐਕਸ਼ਨ ਕੀ ਹੋਵੇਗਾ? ਜੀ ਹਾਂ, ਤੁਸੀਂ ਈਰਾਨ ਦੇ ਵਿੱਚ ਬਿਨਾਂ ਵੀਜ਼ੇ ਤੋਂ ਜਾ ਸਕਦੇ ਹੋ। ਵੱਡਾ ਤੋਹਫਾ ਭਾਰਤੀਆਂ ਨੂੰ ਈਰਾਨ ਦੀ ਸਰਕਾਰ ਨੇ ਦਿੱਤਾ ਹੈ, ਜਿੱਥੇ ਤੁਸੀਂ ਬਿਨਾਂ ਵੀਜ਼ੇ ਤੋਂ ਉੱਥੇ ਜਾ ਸਕਦੇ ਹੋ। ਭਾਰਤੀ ਟੂਰਿਸਟ ਨੂੰ ਵਧਾਵਾ ਦੇਣ ਲਈ ਈਰਾਨ ਦੇ ਵਿੱਚ ਕਿ ਈਰਾਨ ਦੇ ਵਿੱਚ ਭਾਰਤੀ ਆਉਣ, ਉੱਥੇ ਰਹਿਣ, ਉੱਥੇ ਦਾ ਕਲਚਰ ਦੇਖਣ, ਤਾਂ ਆਹ ਫੈਸਲਾ ਈਰਾਨ ਦੀ ਸਰਕਾਰ ਦੇ ਵੱਲੋਂ ਕੀਤਾ ਗਿਆ। ਹਾਲਾਂਕਿ ਕੁਝ ਸ਼ਰਤਾਂ ਜ਼ਰੂਰ ਰੱਖੀਆਂ ਗਈਆਂ ਨੇ, ਜੋ ਕਿ ਤੁਹਾਨੂੰ ਦੱਸਾਂਗੇ ਕਿ ਕਿਹੜੀਆਂ ਸ਼ਰਤਾਂ ਦੇ ਨਾਲ ਤੁਸੀਂ ਈਰਾਨ ਦੇ ਵਿੱਚ ਜਾ ਸਕਦੇ ਹੋ। ਸਭ ਤੋਂ ਪਹਿਲਾਂ ਸ਼ਰਤ ਇੱਕ, ਜਿਸ ਦੇ ਵਿੱਚ ਬਿਨਾਂ ਵੀਜ਼ਾ ਇੱਕ ਵਾਰ ਜਾਣ ਤੇ ਤੇ ਦੂਜੀ ਵਾਰ ਛੇ ਮਹੀਨਿਆਂ ਬਾਅਦ ਜਿਹੜਾ ਹੈ ਉਹ ਜਾਇਆ ਜਾ ਸਕਦਾ ਹੈ। ਜੇਕਰ ਤੁਸੀਂ ਬਿਨਾਂ ਵੀਜ਼ੇ ਤੋਂ ਇੱਕ ਵਾਰ ਜਾਂਦੇ ਹੋ ਤਾਂ ਦੂਜੀ ਵਾਰ ਤੁਸੀਂ ਛੇ ਮਹੀਨਿਆਂ ਬਾਅਦ ਜਾ ਸਕਦੇ ਹੋ। ਇਸ ਤੋਂ ਇਲਾਵਾ ਨਵੇਂ ਨਿਯਮ ਤਹਿਤ ਪੰਦਰਾਂ ਦਿਨ ਬਿਨਾਂ ਵੀਜ਼ੇ ਤੇ ਈਰਾਨ ਦੇ ਵਿੱਚ ਰਿਹਾ ਜਾ ਸਕਦਾ ਹੈ। ਇਸ ਪੰਦਰਾਂ ਦਿਨ ਦੀ ਮਿਆਦ ਨੂੰ ਨਹੀਂ ਵਧਾਇਆ ਜਾ ਸਕਦਾ। ਤੁਹਾਨੂੰ ਸਰਲ ਭਾਸ਼ਾ ਦੇ ਵਿੱਚ ਸਮਝਾਉਂਦੇ ਆ, ਜੇਕਰ ਤੁਸੀਂ ਈਰਾਨ ਜਾਂਦੇ ਹੋ ਤਾਂ ਤੁਸੀਂ ਪੰਦਰਾਂ ਦਿਨ ਉੱਥੇ ਰਹਿ ਸਕਦੇ ਹੋ, ਪੰਦਰਾਂ ਦਿਨ ਦੇ ਬਾਅਦ ਤੁਸੀਂ ਈਰਾਨ ਦੇ ਵਿੱਚ ਨਹੀਂ ਰਹਿ ਸਕਦੇ। ਇਹ ਜਿਹੜਾ ਬਿਨਾਂ ਵੀਜ਼ੇ ਰਹਿਣ ਦੀ ਪਾਲਿਸੀ ਹੈ, ਇਹ ਪੰਦਰਾਂ ਦਿਨਾਂ ਲਈ ਅਪਲਾਈ ਹੁੰਦੀ ਹੈ। ਇਸ ਤੋਂ ਬਾਅਦ ਤੀਸਰੇ ਨੰਬਰ ਦੀ ਗੱਲ ਕਰਦੇ ਹਾਂ। ਤੀਜਾ ਰੂਲ ਕੀ ਕਹਿੰਦਾ? ਤੀਜਾ ਰੂਲ ਕਹਿੰਦਾ ਹੈ ਕਿ ਵੀਜ਼ਾ ਸਿਰਫ ਉਹਨਾਂ ਲੋਕਾਂ ਨੂੰ ਮਿਲੇਗਾ ਜੋ ਈਰਾਨ ਦੇ ਵਿੱਚ ਸੈਰ ਕਰਨ ਲਈ ਜਾ ਰਹੇ ਨੇ। ਤੀਜੇ ਰੂਲ ਦੇ ਮੁਤਾਬਕ ਜੇਕਰ ਤੁਸੀਂ ਘੁੰਮਣ ਫਿਰਨ ਲਈ ਈਰਾਨ ਜਾ ਰਹੇ ਹੋ ਤਾਂ ਤੁਸੀਂ ਜਾ ਸਕਦੇ ਹੋ, ਤੁਹਾਨੂੰ ਬਿਨਾਂ ਵੀਜ਼ਾ ਈਰਾਨ ਦੇ ਵਿੱਚ ਐਂਟਰੀ ਮਿਲ ਜਾਵੇਗੀ। ਪਰ ਜੇਕਰ ਤੁਸੀਂ ਬਿਨਾਂ ਵੀਜ਼ੇ ਤੋਂ ਕਿਸੇ ਹੋਰ ਪਰਪਸ ਲਈ, ਜੇਕਰ ਤੁਸੀਂ ਕਾਰੋਬਾਰ ਲਈ ਜਾਂਦੇ ਹੋ, ਕਿਸੇ ਹੋਰ ਪਰਪਸ ਲਈ ਜਾਂਦੇ ਹੋ, ਤਾਂ ਤੁਹਾਨੂੰ ਸ਼ਾਇਦ ਈਰਾਨ ਦੇ ਵਿੱਚ ਬਿਨਾਂ ਵੀਜ਼ਾ ਐਂਟਰੀ ਨਹੀਂ ਮਿਲੇਗੀ। ਜੇਕਰ ਘੁੰਮਣ ਲਈ ਜਾਂਦੇ ਹੋ ਤਾਂ ਤੁਸੀਂ ਬਿਲਕੁਲ ਉੱਥੇ ਜਾ ਸਕਦੇ ਹੋ। ਨੰਬਰ ਚਾਰ, ਜੇਕਰ ਕੋਈ ਭਾਰਤੀ ਨਾਗਰਿਕ ਲੰਬੇ ਸਮੇਂ ਲਈ ਈਰਾਨ ਦੇ ਵਿੱਚ ਰਹਿਣ ਦੀ ਯੋਜਨਾ ਬਣਾਉਂਦਾ ਹੈ ਜਾਂ ਛੇ ਮਹੀਨੇ ਵਿੱਚ ਕਈ ਵਾਰ ਆਉਣਾ ਜਾਣਾ ਚਾਹੁੰਦਾ ਹੈ ਤਾਂ ਉਸ ਨੂੰ ਵੱਖ ਤੋਂ ਵੀਜ਼ਾ ਲੈਣਾ ਹੋਵੇਗਾ। ਇਸ ਦਾ ਮਤਲਬ ਹੈ ਕਿ ਤੁਸੀਂ ਜੇਕਰ ਬਾਰ-ਬਾਰ ਈਰਾਨ ਦੇ ਵਿੱਚ ਆਉਣਾ ਜਾਣਾ ਚਾਹੁੰਦੇ ਹੋ ਜਾਂ ਫਿਰ ਛੇ ਮਹੀਨਿਆਂ ਦੇ ਵਿੱਚ ਬਾਰ-ਬਾਰ ਆਉਂਦੇ ਜਾਂਦੇ ਹੋ ਤਾਂ ਤੁਹਾਨੂੰ ਵੱਖ ਤੋਂ ਇੱਕ ਵੀਜ਼ਾ ਲੈਣਾ ਪਵੇਗਾ। ਈਰਾਨ ਦਾ ਇੱਕ ਵੀਜ਼ਾ ਹੋਵੇਗਾ ਜਿਸ ਦੇ ਤਹਿਤ ਤੁਸੀਂ ਵਾਰ-ਵਾਰ ਈਰਾਨ ਦੇ ਵਿੱਚ ਆ ਜਾ ਸਕਦੇ ਹੋ। ਈਰਾਨ ਦਾ ਵੀਜ਼ਾ ਭਾਰਤ ਵਿੱਚ ਮੌਜੂਦ ਉਸਦੇ ਦੂਤਾਵਾਸ ਤੋਂ ਪ੍ਰਾਪਤ ਕੀਤਾ ਜਾ ਸਕਦਾ ਹੈ। ਜੇਕਰ ਤੁਸੀਂ ਵੀਜ਼ਾ ਲੈਂਦੇ ਹੋ ਤਾਂ ਤੁਸੀਂ ਭਾਰਤ ਦੇ ਵਿੱਚ ਮੌਜੂਦ ਜਿਹੜਾ ਦੂਤਾਵਾਸ ਹੈ ਉਸ ਤੋਂ ਇਹ ਵੀਜ਼ਾ ਪ੍ਰਾਪਤ ਕਰ ਸਕਦੇ ਹੋ। ਤਾਂ ਈਰਾਨ ਦੇ ਵਿੱਚ ਹੁਣ ਤੁਸੀਂ ਬਿਨਾਂ ਵੀਜ਼ੇ ਤੋਂ ਘੁੰਮ ਸਕਦੇ ਹੋ। ਈਰਾਨ ਦੀ ਸਰਕਾਰ ਦਾ ਇਹ ਫੈਸਲਾ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸੋ।